ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਆਪਾਂ ਬਾਰਾਂ ਕੁ ਵਜੇ ਅੱਜ ਇੱਕ ਵੀਡੀਓ ਪਾਈ ਸੀਗੀ, ਉਹਦੇ ਤੁਹਾਨੂੰ ਦੱਸਿਆ ਵੀ ਪਾਣੀ ਚੜ੍ਹਿਆ। ਉਦੋਂ ਤੁਹਾਡੇ ਨਾਲ ਪ੍ਰੋਮਿਸ ਕੀਤਾ ਵੀ ਸ਼ਾਮ ਨੂੰ ਵੀ ਤੁਹਾਨੂੰ ਅਸੀਂ ਵੀਡੀਓ ਪਾਵਾਂਗੇ। ਇਹ ਕੋਈ ਪੰਜ ਪੰਜਾਹ 'ਤੇ ਆਪਾਂ ਵੀਡੀਓ ਬਣਾਈ ਆ, ਜਦੋਂ ਸ਼ੂਟ ਹੁੰਦੀ ਆ ਪੰਜ ਪੰਜਾਹ ਦਾ ਟਾਈਮ ਸੀ। ਉਸ ਟਾਈਮ 'ਤੇ ਤੁਹਾਨੂੰ ਜਿਹੜਾ ChandpuraSiphon ਦਾ ਪਾਣੀ ਦਾ ਵਹਾਅ ਆ, ਕਿੱਦਾਂ ਲੋਕ ਖੜ੍ਹੇ ਨੇ, ਇਹ ਸਾਰੀ ਚੀਜ਼ ਤੁਹਾਨੂੰ ਸਾਹਮਣੇ ਦਿਖਾ ਰਹੇ ਹਾਂ। ਪਾਣੀ ਵਧ ਰਿਹਾ ਗਾ, ਸ਼ਾਮ ਨੂੰ ਵੀ ਕੁਛ ਪਾਣੀ ਵਧਿਆ, ਜ਼ਿਆਦਾ ਨਹੀਂ ਵਧਿਆ, ਦੋ ਤਿੰਨ ਇੰਚ ਪਾਣੀ ਵਧਿਆ ਦੁਪਹਿਰ ਨਾਲੋਂ, ਬਾਰਾਂ ਵਜੇ ਨਾਲੋਂ ਸ਼ਾਮ ਨੂੰ ਛੇ ਵਜੇ ਦੇ ਕਰੀਬ ਦੋ ਤਿੰਨ ਕੁ ਇੰਚ ਪਾਣੀ ਵਧਿਆ ਗਾ, ਕੋਈ ਜ਼ਿਆਦਾ ਪਾਣੀ ਨਹੀਂ ਵਧਿਆ ਗਾ। ਪਾਣੀ ਹੈ ਤੇਜ਼ੀ ਦੇ ਵਿੱਚ ਹੀ। ਮਹਾਰਾਜ ਕਰੇ ਜੇ ਬਰਸਾਤ ਨਹੀਂ ਹੁੰਦੀ ਤਾਂ ਪਾਣੀ ਨੇ ਬਹੁਤ ਨਿਕਲ ਜਾਣਾ ਗਾ। ਜਿਹੜਾ ਪਿਛਲਾ ਪਾਣੀ ਆ ਕੇ ਇੱਥੇ ਆਉਣਾ ਜਦੋਂ ਨੂੰ, ਉਦੋਂ ਨੂੰ ਇਹ ਪਾਣੀ ਬਹੁਤ ਅੱਗੇ ਨਿਕਲ ਜਾਣਾ ਗਾ। ਇਸ ਕਰਕੇ ਜਿਹੜਾ ਇਹਦਾ ਕੋਈ ਹਜੇ ਖਤਰੇ ਵਾਲੀ ਗੱਲ ਨਹੀਂ ਹੈਗੀ। ਤਾਂ ਬਾਕੀ ਆਪਾਂ ਇੰਨੇ ਸੁਚੇਤ ਹੀ ਰਹਿਣ ਦੀ ਲੋੜ ਆ, ਇੰਨੇ ਅਵੇਸਲੇ ਨਹੀਂ ਹੋ ਸਕਦੇ, ਕਿਉਂਕਿ ਹਜੇ ਜਿਹੜਾ ਮੌਸਮ ਆ ਉਹ ਬਹੁਤ ਜ਼ਿਆਦਾ ਖਰਾਬ ਦੱਸਿਆ ਵਾ। ਦੋ ਤੋਂ ਤਿੰਨ ਤਰੀਕ ਤੱਕ ਮੌਸਮ ਜਿਹੜਾ ਕਿਸੇ ਤਰ੍ਹਾਂ ਦੀ ਵੀ ਕੋਈ ਕਰਵਟ ਲੈ ਸਕਦਾ ਗਾ। ਜ਼ਿਆਦਾ ਬਰਸਾਤ ਵੀ ਹੋ ਸਕਦੀ ਆ, ਰੁਕ ਵੀ ਸਕਦੀ ਆ, ਇਹ ਕੁਦਰਤ ਵਾਲੇ ਦੇ ਹੱਥ ਆ। ਬਾਕੀ ਜਿਹੜਾ ਮਹਾਰਾਜ ਨੇ ਦੱਸਿਆ ਗਾ ਵੀ ਅਲਰਟ ਜਾਰੀ ਕੀਤੇ ਆ, ਉਹ ਕਾਫੀ ਜਿਹੜੇ ਆ ਹੈਰਾਨੀਜਨਕ ਨੇ। ਕਾਫੀ ਜਿਹੜੀ ਤਾਬੜਤੋੜ ਬਾਰਿਸ਼ ਬਾਰਿਸ਼ ਦੱਸੀ ਹੋਈ ਆ। ਤੁਸੀਂ ਵੀ ਸੁਣਦੇ ਹੀ ਹੋਵੋਗੇ ਖਬਰਾਂ ਸਾਰੀਆਂ। ਤਾਂ ਮੌਸਮ ਦਾ ਜਿਹੜਾ ਕਾਫੀ ਜਿਹੜਾ ਦ੍ਰਿਸ਼ ਆ ਉਹ ਟੇਢਾ ਹੀ ਦਿਖਦਾ ਗਾ, ਕੋਈ ਹਾਲਾਤ ਬਾਹਲੇ ਵਧੀਆ ਨਹੀਂ ਦੀਂਹਦੇ ਹੈਗੇ। ਇਸ ਕਰਕੇ ਆਪਾਂ ਨੂੰ ਸੁਚੇਤ ਰਹਿਣ ਦੀ ਲੋੜ ਆ। ਜਿੱਥੇ ਕਿਤੇ ਵੀ ਜਿਹੜੇ ਘੱਗਰ ਦਰਿਆ ਦੇ ਉੱਤੇ ਬੰਨੇ ਹੈਗੇ ਆ, ਕਿਤੇ ਜਿਹੜੀਆਂ ਥਾਵਾਂ ਤੋਂ ਨੱਕੇ ਪਾਣੀ ਨਿਕਲਦਾ ਸੀਗਾ, ਉਹਨਾਂ ਦੇ ਉੱਤੇ ਆਪਾਂ ਨੂੰ ਪਹਿਰਾ ਦੇਣ ਦੀ ਲੋੜ ਆ ਵੀ ਕਿਉਂਕਿ ਉੱਥੇ ਕੋਈ ਗੱਟਿਆਂ ਦੀ ਲੋੜ ਪੈ ਜੇ, ਮਿੱਟੀ ਦੀ ਲੋੜ ਪੈ ਜੇ, ਉਹ ਹੁਣ ਤਾਂ ਆਪਾਂ ਉੱਥੇ ਪਹੁੰਚਾ ਸਕਦੇ ਹਾਂ, ਉਸ ਤੋਂ ਬਾਅਦ ਫਿਰ ਉੱਥੇ ਕੁਛ ਨਹੀਂ ਪਹੁੰਚਦਾ ਗਾ। ਜੇ ਉੱਥੇ ਆਪਣਾ ਇਹ ਪ੍ਰਬੰਧ ਕੀਤੇ ਹੋਣਗੇ, ਜੇ ਕਿਤੇ ਕੋਈ ਇੱਦਾਂ ਦੀ ਪ੍ਰੋਬਲਮ ਆਉਂਦੀ ਹੈ ਤਾਂ ਆਪਾਂ ਉਹਨੂੰ ਮੌਕੇ 'ਤੇ ਹੱਲ ਕਰ ਸਕਦੇ ਹਾਂ। ਸਾਰੇ ਭੈਣ ਭਾਈਆਂ ਨੂੰ ਇਹ ਵੀ ਬੇਨਤੀ ਹੱਥ ਜੋੜ ਕੇ ਵੀ ਜਿੰਨਾ ਵੀ ਹੋ ਸਕਦਾ ਗੇੜਾ ਜ਼ਰੂਰ ਰੱਖੋ, ਉਹਦਾ ਫਾਇਦਾ ਜੀ। ਬਾਅਦ ਦੇ ਵਿੱਚ ਜੇ ਅਵੇਸਲੇ ਹੋ ਜਾਈਏ ਤਾਂ ਪਾਣੀ ਦਾ ਕੰਮ ਆ ਜਿਹੜਾ, ਪਾਣੀ ਦਾ ਕੰਮ ਕੁਛ ਨਹੀਂ ਕਹਿ ਸਕਦੇ ਜੀ, ਇਹਦਾ ਦੁੱਧ ਦੇ ਵਾਲ ਵਾਲਾ ਕੰਮ ਹੁੰਦਾ ਗਾ।
ਜਦੋਂ ਵੀ ਪਾਣੀ ਚੱਲੀ ਜਾ ਰਿਹਾ, ਅੱਗੇ ਵੀ ਆਪਾਂ ਦੇਖਦੇ ਆਏ ਹਾਂ ਪਿਛਲੇ ਸਮੇਂ ਦੇ ਵਿੱਚ ਵੀ ਉਸੇ ਟਾਈਮ ਹੀ ਪਤਾ ਲੱਗਦਾ ਸੀ ਜਦੋਂ ਘੱਗਰ ਚੜ੍ਹ ਜਾਂਦਾ ਸੀਗਾ, ਕਿਉਂਕਿ ਪਾਣੀ ਜਿਹੜਾ ਪਿੱਛੇ ਗੁੱਲੇ ਚੀਕਿਆਨੀ ਆ, ਪਿੱਛੇ ਪਾਣੀ ਦੇਵੀਗੜ੍ਹ, ਪਟਿਆਲਾ ਏਰੀਆ, ਕੁਛ ਖਬਰਾਂ ਦੇ ਵਿੱਚ ਵੱਧ ਹੀ ਦੱਸਦੇ ਪਏ ਆ। ਤਾਂ ਹਜੇ ਆਪਾਂ ਉਹਦੀ ਕੋਈ ਪੂਰੀ ਪੁਸ਼ਟੀ ਨਹੀਂ ਕਰ ਸਕਦੇ ਵੀ ਉਹ ਕਿੰਨਾ ਸਪੀਡ ਨਾਲ ਪਾਣੀ ਆ, ਕਿੰਨਾ ਜ਼ਿਆਦਾ ਪਾਣੀ ਆ ਰਿਹਾ ਹੈਗਾ ਜਾਂ ਕਿੰਨਾ ਹਜੇ ਟਾਈਮ ਲੱਗੂਗਾ, ਕਿਉਂ ਪਾਣੀ ਨੂੰ ਇੱਥੇ ਪਹੁੰਚਣ 'ਤੇ ਟਾਈਮ ਵੀ ਲੱਗਣਾ ਜੀ। ਚਲੋ ਜੀ, ਆਪਣਾ ਇਸ ਕਰਕੇ ਤੁਹਾਡੀ ਬੇਨਤੀ ਹੈ ਜੀ, ਚੈਨਲ ਨੂੰ ਕਰ ਲਓ ਫਾਲੋ, ਸਬਸਕ੍ਰਾਈਬ ਵੀ ਕਰ ਲਓ, ਲਾਈਕ ਸ਼ੇਅਰ ਕਰ ਦਿਓ, ਹਰ ਕੋਲੇ ਇੱਕ ਖਬਰ ਪਹੁੰਚ ਜੀ, ਕਿਉਂਕਿ ਹਰ ਇੱਕ ਨੂੰ ਚਿੰਤਾ ਬਣੀ ਹੋਈ ਹੈ ਇਸ ਵੇਲੇ। ਅਤੇ ਅਗਲੀ ਵੀਡੀਓ ਤੱਕ ਤੁਹਾਡੇ ਨਾਲ ਅਸੀਂ ਫਤਿਹ ਸਾਂਝ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਰਾਮ ਰਾਮ, ਸਲਾਮ ਅਲੈਕੁਮ। ਖੁਸ਼ ਰਹੋ ਜੀ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਕਿਸੇ ਤਰ੍ਹਾਂ ਦੇ ਕੋਈ ਵੀ ਆਫਤ ਜਿਹੜੀ ਆਉਂਦੀ ਆ ਉਹ ਤੋਂ ਬਚਤ ਰਹੇ, ਮਿਹਰ ਕਰੇ ਮਾਲਕ ਸਭ ਦੇ ਉੱਤੇ ਜੀ, ਕਿਰਪਾ ਕਰੇ ਸੱਚੇ ਪਾਤਸ਼ਾਹ। ਓਕੇ ਜੀ, ਸਤਿ ਸ੍ਰੀ ਅਕਾਲ।